ਮੈਂ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਖੜ੍ਹ ਕੇ ਕਿਹਾ ਵੀ ਕਿਸੇ ਨਾਲ ਕੋਈ ਪੱਖਪਾਤ, ਕੋਈ ਭੇਦਭਾਵ ਨਹੀਂ ਹੋਊਗਾ। ਗਰੀਬ ਜਨਤਾ ਦੇ ਵਿੱਚ ਮੇਰਾ ਘਰ ਹੈ, ਐਸਸੀ ਵਰਗ ਦੇ ਵਿੱਚ ਆਪਣਾ ਘਰ ਹੈ, ਸਭ ਨੂੰ ਪਤਾ, ਜਾਂ ਬਾਕੀ ਆਪਣੇ ਕਿਸਾਨ ਭਰਾ, ਇਹਨਾਂ ਨਾਲ ਮੈਂ ਪਹਿਲਾਂ ਤੋਂ ਹੀ ਚਾਰ ਸਾਲ ਤੋਂ, ਤਿੰਨ ਸਾਲ ਤੋਂ, ਮੰਨ ਲਓ ਚਾਰ ਸਾਲ ਤੋਂ ਮੈਂ ਸਮਾਜ ਸੇਵੀ ਕੰਮਾਂ ਦੇ ਵਿੱਚ ਦਿਨ ਰਾਤ ਕਰਕੇ ਆਪਾਂ ਮੰਨ ਲਓ ਇਹਨਾਂ ਦਾ ਸਾਥ ਦਿੱਤਾ।
ਜੀ।
ਦੇਖੋ, ਕਿਸੇ ਦਾ ਕੋਈ ਨਿੱਜੀ ਦੁਸ਼ਮਣ ਨਹੀਂ ਹੁੰਦਾ, ਉਹਨਾਂ ਨੂੰ ਸਮਝਾਇਆ ਜਾਵੇ ਤਾਂ ਥਾਣੇ ਕਚਹਿਰੀਆਂ ਦੇ ਵਿੱਚ ਜਾਣ ਦੀ ਲੋੜ ਨਾ ਪਵੇ। ਇਹਨਾਂ ਵਾਸਤੇ ਮੰਨ ਲਓ ਆਪਣੇ ਕੋਲੇ ਚੌਵੀ ਘੰਟੇ ਦਰਵਾਜ਼ੇ ਖੁੱਲ੍ਹੇ ਆ। ਆਪਾਂ ਅੱਜ ਤੱਕ ਕਿਸੇ ਨੂੰ ਕਿਸੇ ਗੱਲ ਤੋਂ ਵੀ ਨਹੀਂ ਮੋੜਿਆ। ਹਾਂਜੀ,
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਸੈਵਨ ਡੇ ਨਿਊਜ਼। ਪੰਜਾਬ ਅੰਦਰ ਪੰਚਾਇਤੀ ਚੋਣਾਂ ਪੂਰੇ ਜੋਬਨ ਤੇ ਨੇ ਤੇ ਗੱਲ ਜ਼ਿਲ੍ਹਾ ਬਰਨਾਲਾ ਦੇ ਪਿੰਡ ਢਿਲਵਾਂ ਦੀ ਹੈ, ਜਿੱਥੇ ਢਿਲਵਾਂ ਨਾਭਾ ਤੋਂ ਨੌਜਵਾਨ ਅਤੇ ਸਮਾਜ ਸੇਵੀ ਕੁਲਵਿੰਦਰ ਸਿੰਘ ਕਿੰਦੀ ਖੜੇ ਹੋਏ ਨੇ। ਕੁਲਵਿੰਦਰ ਸਿੰਘ ਕਿੰਦੀ ਪਿਛਲੇ ਲੰਬੇ ਸਮੇਂ ਤੋਂ ਸਮਾਜ ਸੇਵਾ ਦੇ ਨਾਲ ਵੀ ਜੁੜੇ ਹੋਏ ਨੇ। ਕਈ ਕਲੱਬਾਂ ਦੇ ਨਾਲ ਇਹਨਾਂ ਦਾ ਇਹ ਮੋਹਰੀ ਹੋ ਕੇ ਭੂਮਿਕਾ ਨਿਭਾਉਂਦੇ ਰਹੇ ਨੇ। ਕੁਲਵਿੰਦਰ ਜੀ, ਪਹਿਲਾਂ ਤਾਂ ਤੁਹਾਡਾ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਜੀ।
ਕੁਲਵਿੰਦਰ ਜੀ, ਕਿਵੇਂ ਪੰਚਾਇਤੀ ਚੋਣਾਂ ਦੇ ਵਿੱਚ ਨਿਤਾਰਾ ਹੋਇਆ ਕੁਲਵਿੰਦਰ ਦਾ, ਐਂਟਰੀ ਹੋਈ?
ਲਵਾ ਜੀ, ਪਹਿਲਾਂ ਬਹੁਤ ਬਹੁਤ ਧੰਨਵਾਦ, ਤੁਸੀਂ ਮੇਰੇ ਘਰ ਆਏ, ਤੁਹਾਡਾ ਬਹੁਤ ਬਹੁਤ ਮੈਂ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ। ਚੋਣਾਂ ਦੇ ਵਿੱਚ ਆਉਣ ਦਾ ਮਕਸਦ ਮੰਨ ਲਓ ਸਾਡਾ ਜਿਹੜਾ ਆਪਣਾ ਗਰੀਬ ਜਨਤਾ ਦੇ ਵਿੱਚ ਮੇਰਾ ਘਰ ਹੈ, ਐਸਸੀ ਵਰਗ ਦੇ ਵਿੱਚ ਆਪਣਾ ਘਰ ਹੈ, ਸਭ ਨੂੰ ਪਤਾ, ਜਾਂ ਬਾਕੀ ਆਪਣੇ ਕਿਸਾਨ ਭਰਾ, ਇਹਨਾਂ ਨਾਲ ਮੈਂ ਪਹਿਲਾਂ ਤੋਂ ਹੀ ਚਾਰ ਸਾਲ ਤੋਂ, ਤਿੰਨ ਸਾਲ ਤੋਂ, ਮੰਨ ਲਓ ਚਾਰ ਸਾਲ ਤੋਂ ਮੈਂ ਸਮਾਜ ਸੇਵੀ ਕੰਮਾਂ ਦੇ ਵਿੱਚ ਦਿਨ ਰਾਤ ਕਰਕੇ ਆਪਾਂ ਮੰਨ ਲਓ ਇਹਨਾਂ ਦਾ ਸਾਥ ਦਿੱਤਾ।
ਜੀ।
ਤਾਂ ਜਦੋਂ ਚੋਣਾਂ ਦਾ ਮੰਨ ਲਓ ਬਿਗਲ ਵੱਜ ਗਿਆ, ਇਹ ਲੋਕਤੰਤਰ ਹੈ ਇਹਦੇ ਵਿੱਚ ਬਾਈ ਜੀ ਹਰ ਇੱਕ ਨੇ ਚੋਣ ਲੜਨ ਦਾ ਅਧਿਕਾਰ ਹੈ।
ਜੀ ਬਿਲਕੁਲ, ਚੋਣ ਅਧਿਕਾਰ ਹੈ, ਬਿਲਕੁਲ
ਹਾਂਜੀ ਹਾਂਜੀ। ਅਸੀਂ ਮੰਨ ਲਓ ਮੈਨੂੰ ਲੋਕਾਂ ਨੇ ਕਿਹਾ, ਆਪਣੇ ਸੰਗੀ ਸਾਥੀਆਂ ਨੇ, ਭਰਾਵਾਂ ਨੇ ਕਿਹਾ, ਐਸਸੀ ਵਰਗ ਨੇ ਕਿਹਾ, ਜ਼ਿਆਦਾਤਰ ਮੈਨੂੰ ਗਰੀਬ ਜਨਤਾ ਨੇ ਕਿਹਾ ਵੀ ਤੁਸੀਂ ਇਸ ਵਾਰ ਚੋਣ ਲੜੋ।
ਜੀ।
ਆਪਾਂ ਨੇ ਮਨ ਬਣਾਇਆ ਤੇ ਚਲੋ ਅਸੀਂ ਮੰਨ ਲਓ ਚੋਣ ਮੈਦਾਨ ਦੇ ਵਿੱਚ ਪਹਿਲਾਂ ਸਾਰੇ ਭਰਾਵਾਂ ਨਾਲ ਰਾਏ ਕੀਤੀ, ਤਾਂ ਗੁਰਦੁਆਰਾ ਸਾਹਿਬ ਦੇ ਵਿੱਚ ਸਾਡੇ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਚਰਨ ਛੋਹ ਪ੍ਰਾਪਤ ਧਰਤੀ ਹੈ।
ਚਰਨ ਛੋਹ ਪ੍ਰਾਪਤ ਜੀ,
ਹਾਂਜੀ, ਗੁਰੂ ਘਰ ਬਣਿਆ ਹੋਇਆ। ਅਸੀਂ ਉੱਥੇ ਮੰਨ ਲਓ ਇੱਕ ਦਿਨ ਮੰਨ ਲਓ ਇਕੱਠ ਬੁਲਾਇਆ ਗਿਆ। ਸਾਡੇ ਲਵਾ ਜੀ ਦੋ ਗਵਾੜ, ਇੱਕ ਲਾਲੂ ਪੱਤੀ ਨਾਭੇ ਦੇ ਵਿੱਚ ਪੰਚਾਇਤ ਦੇ ਵਿੱਚ, ਇੱਕ ਪੱਤੀ ਨੱਥਾ, ਦੋ ਸਾਡੇ ਵਿਹੜੇ।
ਜੀ,
ਇੱਕ ਮੰਨ ਲਓ ਮਜ਼੍ਹਬੀ ਸਿੱਖਾਂ ਦਾ ਵਿਹੜਾ, ਇੱਕ ਰਮਦਾਸੀਆ ਸਿੱਖਾਂ ਦਾ ਵਿਹੜਾ।
ਰਮਦਾਸੀਆ ਭਾਈ
ਹਾਂਜੀ, ਸਾਰਿਆਂ ਨੇ ਚਲੋ ਅਸੀਂ ਅਨਾਉਂਸਮੈਂਟ ਕਰਵਾਈ ਤਾਂ ਗੁਰਦੁਆਰਾ ਸਾਹਿਬ ਆਏ, ਤਾਂ ਉਹਨਾਂ ਨੇ ਆਪਣੇ 'ਤੇ ਮੰਨ ਲਓ ਮੇਰੇ 'ਤੇ ਉਹਨਾਂ ਨੇ ਹੱਥ ਰੱਖਿਆ।
ਹੱਥ ਰੱਖਿਆ,
ਹਾਂਜੀ, ਸਾਰਿਆਂ ਨੇ ਕਿਹਾ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਵੀ ਤੁਸੀਂ ਇਸ ਵਾਰ ਇਲੈਕਸ਼ਨ ਲੜੋ, ਤੁਹਾਨੂੰ ਸੇਵਾ ਦਾ ਮੌਕਾ ਦਿੱਤਾ ਜਾਊਗਾ। ਚਲੋ ਆਪਾਂ ਉਹਨਾਂ ਦਾ ਸਿਰ ਮੱਥੇ ਮੰਨ ਲਓ ਕਬੂਲ ਕੀਤਾ, ਹੁਕਮ ਕਬੂਲ ਕੀਤਾ ਜੀ।
ਕਬੂਲ ਕੀਤਾ।
ਹਾਂਜੀ, ਤਾਂ ਉਹਨਾਂ ਨੂੰ ਵਿਸ਼ਵਾਸ ਵੀ ਦਿਵਾਇਆ। ਮੈਂ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਖੜ੍ਹ ਕੇ ਕਿਹਾ ਵੀ ਕਿਸੇ ਨਾਲ ਕੋਈ ਪੱਖਪਾਤ, ਕੋਈ ਭੇਦਭਾਵ ਨਹੀਂ ਹੋਊਗਾ। ਜਿਵੇਂ ਅੱਗੇ ਤੋਂ ਆਪਾਂ ਸਮਾਜ ਸੇਵਾ ਦੇ ਵਿੱਚ ਕੰਮ ਕੀਤੇ ਨੇ ਤਾਂ ਉਸੇ ਤਰ੍ਹਾਂ ਹੀ ਆਪਾਂ ਮੰਨ ਲਓ ਕੰਮ ਕਰਦੇ ਰਵਾਂਗੇ, ਸੇਵਾ ਤੁਹਾਡੀ ਸੇਵਾ ਕਰਦੇ ਰਵਾਂਗੇ।
ਕੁਲਵਿੰਦਰ ਜੀ, ਜ਼ਿਆਦਾਤਰ ਪਿੰਡਾਂ ਦੇ ਜਿਹੜੇ ਮਸਲੇ ਆ ਉਹ ਪੰਚਾਇਤਾਂ ਦੇ ਹੱਥਾਂ ਚੋਂ ਨਿਕਲ ਜਾਂਦੇ ਆ ਕਈ ਵਾਰੀ।
ਹਾਂਜੀ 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 ਹਾਂਜੀ
ਜ਼ਿਆਦਾਤਰ ਜੇ ਹੁਣ ਸੱਚੀ ਗੱਲ ਕਹੀਏ, ਸਰਪੰਚਾਂ ਪੰਚਾਂ ਦੇ ਉੱਤੇ ਇਹ ਗੱਲ ਆ ਜਾਂਦੀ ਹੈ ਵੀ ਇਹ ਥਾਣੇ ਕਚਹਿਰੀਆਂ 'ਚ ਜ਼ਿਆਦਾ ਨਿਬੇੜਦੇ ਆ, ਜਦ ਕਿ ਸਾਡੇ ਪਹਿਲਾਂ ਪਿਓ ਦਾਦੇ ਜਿਹੜੇ ਵੇਲਿਆਂ 'ਚ ਸਰਪੰਚ ਸੀਗੇ, ਜਿਹੜੇ ਵੇਲਿਆਂ 'ਚ ਉਹਨਾਂ ਦੇ ਹੱਥ ਵਾਂਗਡੋਰ ਸੀ, ਉਹ ਪਿੰਡ ਦੇ ਮਸਲੇ ਆ ਜਿਹੜੇ ਉਹ ਬਾਹਰ ਨਹੀਂ ਸੀ ਜਾਣ ਦਿੰਦੇ, ਉਹ ਕਹਿੰਦੇ ਸੀ ਇੱਥੇ ਹੀ ਨਿਬੇੜਾਂਗੇ।
ਹਾਂਜੀ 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 ਹਾਂਜੀ
ਪਰ ਹੁਣ ਇਹ ਰੁਝਾਨ ਵਧਿਆ, ਇਸ ਦੇ ਠੱਲ ਲਈ ਕੋਈ ਕੁਲਵਿੰਦਰ ਕੋਲੇ ਕੋਈ ਏਜੰਡਾ ਹੋਵੇ ਵੀ ਜੇਕਰ ਪਰਮਾਤਮਾ ਨੇ ਉਹਨਾਂ ਦੇ ਹੱਥ ਸੱਤਾ ਫੜਾਈ ਤਾਂ ਜਿਹੜੇ ਲੋਕ ਥਾਣੇ ਕਚਹਿਰੀਆਂ ਦੇ ਵਿੱਚ ਛੋਟੇ-ਛੋਟੇ ਮਾਮਲਿਆਂ ਨੂੰ ਲੈ ਕੇ ਭਟਕਦੇ ਰਹਿੰਦੇ ਆ ਇੱਕ ਦੂਸਰੇ ਤੇ, ਉਹਨਾਂ ਦੀ ਰੋਕਥਾਮ ਲਈ।
ਹਾਂਜੀ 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 ਲਵਾ ਜੀ, ਬਹੁਤ ਵਧੀਆ ਤੁਸੀਂ ਸਵਾਲ ਕੀਤਾ। ਦੇਖੋ, ਥਾਣੇ ਕਚਹਿਰੀਆਂ ਦੇ ਵਿੱਚ ਲੋਕਾਂ ਨੂੰ ਕਿਉਂ ਜਾਣਾ ਪੈਂਦਾ?
ਜੀ।
ਉੱਥੇ ਮੰਨ ਲਓ ਜਿਹੜੀ ਪੰਚ ਸਮੁੱਚੀ ਪੰਚਾਇਤ ਹੁੰਦੀ ਹੈ, ਗ੍ਰਾਮ ਪੰਚਾਇਤ ਪਿੰਡ ਦੀ ਹੁੰਦੀ ਹੈ, ਉਹ ਇੱਕ ਲੋਕਾਂ ਨੇ ਉਹਨਾਂ ਨੂੰ ਚੁਣ ਕੇ ਬਣਾਇਆ ਹੁੰਦਾ।
ਬਿਲਕੁਲ।
ਉਹਨਾਂ ਦਾ ਫਰਜ਼ ਬਣਦਾ ਹੁੰਦਾ ਵੀ ਦੋਨੇ ਧਿਰਾਂ ਨੂੰ ਬਿਠਾ ਕੇ ਸਮਝਾ ਕੇ, ਇਹ ਆਪਣ ਆਪਣੇ ਦੋ ਧਿਰਾਂ ਆਪਣੇ ਭਾਈਚਾਰੇ ਆਪਣੇ ਭਰਾ ਹੁੰਦੇ ਨੇ। ਦੇਖੋ, ਕਿਸੇ ਦਾ ਕੋਈ ਨਿੱਜੀ ਦੁਸ਼ਮਣ ਨਹੀਂ ਹੁੰਦਾ। ਉਹਨਾਂ ਨੂੰ ਸਮਝਾਇਆ ਜਾਵੇ ਤਾਂ ਥਾਣੇ ਕਚਹਿਰੀਆਂ ਦੇ ਵਿੱਚ ਜਾਣ ਦੀ ਲੋੜ ਨਾ ਪਵੇ। ਠੀਕ ਹੈ ਜੀ, ਆਪਣੀ ਇਹ ਕੋਸ਼ਿਸ਼ ਰਹੂਗੀ ਵੀ ਮੰਨ ਲਓ ਮੈਂ ਸਾਰੇ ਭਰਾਵਾਂ ਨੂੰ ਅਪੀਲ ਕਰੂੰਗਾ, ਕਰਦੇ ਵੀ ਹਾਂ, ਵੀ ਤੁਹਾਨੂੰ ਉੱਥੇ ਤੱਕ ਜਾਣ ਦੀ ਨੌਬਤ ਨਹੀਂ ਆਉਣ ਦਿੱਤੀ ਜਾਊਗੀ।
ਖੁੱਲ੍ਹੀ ਜ਼ਮੀਨ ਜਾਇਦਾਦ ਹੈ ਅਤੇ ਕਾਰੋਬਾਰ ਹੈ, ਟੈ ਟਾਈਮ ਕੱਢ ਪਾਉਂਗੇ ਇਸ ਸੇਵਾ?
ਬੜੀ ਮਹਾਰਾਜ ਦੀ ਕਿਰਪਾ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਦੇਖੋ ਜੀ, ਆਪਾਂ ਚਾਰ ਸਾਲ ਤੋਂ ਤੁਸੀਂ ਮੰਨ ਲਓ ਕਿਸੇ ਬਾਹਰ ਆਪਣੀ ਸੰਗਤ ਬੈਠੀ ਆ, ਤੁਹਾਨੂੰ ਬਾਹਰ ਇਕੱਠ ਹੀ ਦਿਖਦਾ। ਮੇਰੇ ਘਰ ਤੁਸੀਂ ਸਵੇਰੇ ਆਏ, ਦੁਪਹਿਰੇ ਆਏ, ਇੰਨਾ ਲੋਕਾਂ ਦਾ ਪਿਆਰ ਆਪਾਂ ਨੂੰ ਦਿੱਤਾ ਲੋਕਾਂ ਨੇ ਮੰਨ ਲਓ, ਤਾਂ ਆਪਾਂ ਇਹਨਾਂ ਦੇ ਜਨਤਾ ਵਾਸਤੇ, ਗਰੀਬ ਜਨਤਾ ਵਾਸਤੇ ਤੁਹਾਨੂੰ ਫੇਰ ਕਹਿੰਦੇ ਵੀ ਆਪਣੇ ਐਸ ਸੀ ਵਰਗ ਦੇ ਵਿੱਚ ਆਪਣਾ ਘਰ ਆ।
ਜੀ
ਦੇਖੋ, ਦੋਨੇ ਵਿਹੜੇ ਇੱਧਰਲੀ ਸਾਈਡ ਇੱਧਰਲੀ ਸਾਈਡ, ਉਹਦੇ ਵਿੱਚ ਆਪਾਂ ਰਹਿੰਦੇ ਹਾਂ।
ਬਿਲਕੁਲ।
ਇਹਨਾਂ ਵਾਸਤੇ ਮੰਨ ਲਓ ਆਪਣੇ ਕੋਲੇ ਚੌਵੀ ਘੰਟੇ ਦਰਵਾਜ਼ੇ ਖੁੱਲ੍ਹੇ ਆ। ਆਪਾਂ ਅੱਜ ਤੱਕ ਕਿਸੇ ਨੂੰ ਕਿਸੇ ਗੱਲ ਤੋਂ ਵੀ ਨਹੀਂ ਮੋੜਿਆ। ਠੀਕ ਹੈ ਜੀ, ਆਪਾਂ ਮੰਨ ਲਓ ਐਸੇ ਤਰ੍ਹਾਂ ਹੀ ਇਹਨਾਂ ਦੀ ਸੇਵਾ ਕਰਦੇ ਰਵਾਂਗੇ।
ਪਿੰਡਾਂ ਦੇ ਵਿੱਚ ਸਭ ਤੋਂ ਜ਼ਿਆਦਾ ਇਸ ਵੇਲੇ ਪਾਣੀ ਦੀ ਨਿਕਾਸੀ ਦੇ ਬੜੇ ਵੱਡੇ ਨੇ ਕਾਰਨ ਮਸਲੇ ਹੈ, ਜਿਹੜੇ ਮੂੰਹ ਅੱਡੇ ਖੜ੍ਹੇ ਹੁੰਦੇ ਆ ਪਿੰਡਾਂ ਦੇ ਵਿੱਚ, ਜਿਹੜੇ ਛੱਪੜ ਹੁੰਦੇ ਆ ਉਹ ਬੰਦ ਕਰ ਦਿੱਤੇ ਗਏ।
ਹਾਂਜੀ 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 ਹਾਂਜੀ
ਜਦੋਂ ਬਾਰਿਸ਼ ਦਾ ਪਾਣੀ ਆਉਂਦਾ ਤੇ ਖਾਸ ਕਰ ਨੀਵੇਂ ਏਰੀਏ ਤੇ ਨੀਵੇਂ ਏਰੀਏ ਜ਼ਿਆਦਾਤਰ ਐਸੀ ਵਰਗ ਦੇ ਲੋਕਾਂ ਦੇ ਉੱਥੋਂ ਦੀ ਲੰਘਣਾ ਮੁਸ਼ਕ ਮਾਰਦਾ, ਬੁਰਾ ਹਾਲ, ਬਿਮਾਰੀਆਂ ਦਾ ਸੱਦਾ ਹੁੰਦਾ।
ਦਿੱਕਤ।
ਉਹ ਕੋਈ ਕੁਲਵਿੰਦਰ ਇਹਨਾਂ ਦੇ ਸੁਧਾਰ ਲਈ ਕੁਛ?
ਇਹਨਾਂ ਦੇ ਸੁਧਾਰ ਲਈ ਲਵਾਜੀ ਮੰਨ ਲਓ ਆਪਣੇ ਸੀਵਰੇਜ ਪਿਆ ਹੋਇਆ ਸਾਰੇ ਪਿੰਡ ਦਾ ਮੰਨ ਲਓ, ਅਤੇ ਕੁਛ ਏਰੀਆ ਉਹ ਰਹਿੰਦਾ ਮੰਨ ਲਓ ਜਿੱਥੇ ਗਲੀਆਂ ਨਾਲੀਆਂ ਦਾ ਕੰਮ ਅਧੂਰਾ ਪਿਆ, ਜਿੱਥੇ ਪਾਣੀ ਖੜ੍ਹਦਾ।
ਜੀ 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 ਜੀ।
ਮੰਨ ਲਓ ਜਿਵੇਂ ਸਾਡੇ ਨੱਥਾ ਪੱਤੀ ਆ, ਜਾਂ ਸਾਡਾ ਆਹ ਮੇਨ ਗਲੀ ਹੋ ਗਈ, ਜਾਂ ਨੰਦੀ ਬਸਤੀ ਹੋ ਗਈ, ਇੱਧਰਲੀ ਬਸਤੀ ਹੋ ਗਈ, ਉਹ ਆਪਾਂ ਪਹਿਲ ਦੇ ਆਧਾਰ 'ਤੇ ਇਹਨਾਂ ਦਾ ਕੰਮ ਉਹ ਕੀਤਾ ਜਾਊਗਾ। ਮੰਨ ਲਓ ਮੈਂ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਖੜ੍ਹ ਕੇ ਵੀ ਇਹ ਪ੍ਰਣ ਕੀਤਾ ਵੀ ਆਪਾਂ ਪਹਿਲ ਦੇ ਆਧਾਰ 'ਤੇ ਜਿਹੜਾ ਪਾਣੀ ਦੀ ਨਿਕਾਸੀ ਹੈ, ਜਿੱਥੇ ਪਾਣੀ ਨੀਵਾਂ, ਗਲੀਆਂ ਨਾਲੀਆਂ ਨੀਵੀਆਂ ਹੋ ਚੁੱਕੀਆਂ ਨੇ, ਉਹਨੂੰ ਪਹਿਲ ਦੇ ਆਧਾਰ 'ਤੇ ਉਹਨਾਂ ਦਾ ਹੱਲ ਕੀਤਾ ਜਾਊਗਾ, ਉਹਨਾਂ ਨੂੰ ਬਣਾਇਆ ਜਾਊਗਾ।
ਸਰਕਾਰ ਦੀ ਪਿੱਛੇ ਜਿਹੇ ਸਕੀਮ ਚੱਲੀ ਪੰਦਰਾਂ ਸਾਲ ਪਹਿਲਾਂ ਮਨਰੇਗਾ ਦੀ।
ਹਾਂਜੀ ਹਾਂਜੀ
ਨਰੇਗਾ ਸਕੀਮ ਤਹਿਤ ਕਈ ਵਾਰੀ ਉਹਨਾਂ ਤੋਂ ਕੰਮ ਉਹਨਾਂ ਨੂੰ ਦਿੱਤਾ ਨਹੀਂ ਜਾਂਦਾ ਉਨਾ ਕੰਮ ਜਿੰਨੇ ਦੇ ਉਹ ਹੱਕਦਾਰ ਹੁੰਦੇ ਆ, ਭਾਵੇਂ ਸਰਕਾਰਾਂ ਸੌ ਦਿਨ ਦੀ ਗਰੰਟੀ ਦੀ ਯੋਜਨਾ ਲੈਂਦੀਆਂ ਨੇ, ਪਰ ਉਹਨਾਂ ਤੋਂ ਹੋਰ ਪਾਸੇ ਕੰਮ ਜ਼ਿਆਦਾਤਰ ਸਿਆਸੀ ਲੋਕ ਆ ਜਿਹੜੇ ਉਹ ਭਾਈ ਰੈਲੀ 'ਤੇ ਵਗ ਜਾ, ਉਹਦੇ 'ਤੇ ਵਗ ਜਾ, ਉਹ ਆ ਜਿਹਦੇ ਨਾਲ ਪਿੰਡ ਦਾ ਵਿਕਾਸ ਨਹੀਂ ਹੁੰਦਾ।
ਹਾਂਜੀ ਹਾਂਜੀ
ਉਹਦੇ ਲਈ ਕੋਈ ਏਜੰਡਾ ਕੁਲਵਿੰਦਰ ਕੋਲ?
ਬਸ ਇਹੀ ਆਪਾਂ ਮੰਨ ਲਓ ਐਸੀ ਭਾਈਚਾਰੇ ਨੂੰ ਲਵਾਜੀ ਇਹੀ ਵਿਸ਼ਵਾਸ ਦਿਵਾਉਂਦੇ ਹਾਂ, ਮੰਨ ਲਓ ਸੌ ਦਿਨ ਉਹਨਾਂ ਨੂੰ ਕੰਮ ਦਵਾਇਆ ਜਾਊਗਾ।
ਜੀ।
ਪਹਿਲਾਂ ਵੀ ਇਹਨਾਂ ਨੂੰ ਪੁੱਛ ਕੇ ਵੇਖ ਲਿਓ, ਮੰਨ ਲਓ ਦੋ ਹਫ਼ਤੇ ਪਹਿਲਾਂ ਮੰਨ ਲਓ ਇਹਨਾਂ ਨੂੰ ਕੰਮ ਆਪਾਂ ਰਿਕੁਐਸਟ ਕੀਤੀ ਅਫਸਰਾਂ ਕੋਲੇ, ਹੋਰ ਕਿਹਾ, ਅਤੇ ਉਹਨਾਂ ਤੋਂ ਕੰਮ ਮੰਨ ਲਓ ਇਹਨਾਂ ਨੂੰ ਲਿਆ ਕੇ ਦਿੱਤਾ ਗਿਆ। ਅੱਗੇ ਤੋਂ ਵੀ ਵਿਸ਼ਵਾਸ ਦਿਵਾਉਂਦੇ ਹਾਂ ਆਪਾਂ, ਜਿਨ੍ਹਾਂ ਦੇ ਕਾਰਡ ਰਹਿੰਦੇ ਨੇ ਮਨਰੇਗਾ ਦੇ ਜੀ, ਉਹ ਕਾਰਡ ਵੀ ਮੰਨ ਲਓ ਆਪਾਂ ਪਹਿਲ ਦੇ ਆਧਾਰ 'ਤੇ ਇਹਨਾਂ ਨੂੰ ਬਣਾ ਕੇ ਦੇਵਾਂਗੇ, ਕਿਉਂ ਆਪਾਂ ਨੂੰ ਪਤਾ ਹੈ ਗਰੀਬ ਕੋਲੇ ਹੋਰ ਕੋਈ ਰੋਟੀ ਦਾ ਹੱਲ ਨਹੀਂ ਹੈਗਾ ਜੀ, ਸਾਧਨ ਨਹੀਂ ਹੈਗਾ ਜੀ।
ਕੋਈ ਬਿਲਕੁਲ ਸਾਧਨ ਨਹੀਂ ਹੈ। ਬਿਲਕੁਲ।
ਇੱਕ ਨਰੇਗਾ ਹੀ ਇਹਨਾਂ ਦਾ ਇੱਕ ਰੋਟੀ ਦਾ ਚੁੱਲ੍ਹੇ ਦਾ ਮੰਨ ਲਓ ਇਹ ਸਾਧਨ ਹੈ। ਮੈਂ ਵਿਸ਼ਵਾਸ ਦਿਵਾਉਣਾ ਵੀ ਇਹਨਾਂ ਦਾ ਉਹ ਮੈਂ ਕੰਮ ਬੰਦ ਨਹੀਂ ਹੋਣ ਦਊਂਗਾ।
ਚਾਰ ਸਿੱਧੇ ਤੌਰ 'ਤੇ ਉਮੀਦਵਾਰ ਨੇ
ਹਾਂਜੀ
ਅਤੇ ਇਸ ਗੱਲ ਹੁੰਦਾ ਵੀ ਪਿੰਡ ਵੀ ਤਾਂ ਧੜਿਆਂ 'ਚ ਵੰਡਿਆ ਜਾਂਦਾ, ਚਾਹੇ ਵੱਧ ਅਤੇ ਚਾਹੇ ਘੱਟ, ਭਾਵੇਂ ਤੁਸੀਂ ਆਪਦੀ ਜਿੱਤ ਦਾ ਵੱਡੇ ਪੱਧਰ 'ਤੇ ਦਾਅਵਾ ਕਰ ਰਹੇ ਹੋ, ਪਰ ਜੇ ਜਿੱਤ ਜਾਂਦਾ ਤੇ ਫਿਰ ਉਹ ਖਾਸ ਕਰ ਸਰਪੰਚ ਕੀੜਾਂ ਕੱਢਣ ਲੱਗ ਜਾਂਦਾ ਵੀ ਫਲਾਨੇ ਨੇ ਵੋਟ ਪਾਈ, ਧਮਕਾਨੇ ਨੇ ਨਹੀਂ ਪਾਈ, ਤਾਂ ਉਹ ਧਮਕਾਨੇ ਨਾਲ ਕਦੇ ਨਾ ਕਦੇ ਰੰਜਿਸ਼ ਦਾ ਮਾਮਲਾ ਆ ਜਾਂਦਾ।
ਹਾਂਜੀ ਬਿਲਕੁਲ ਜੀ। ਹਾਂਜੀ ਹਾਂਜੀ ਬਿਲਕੁਲ। ਹਾਂਜੀ ਹਾਂਜੀ
ਅਜਿਹੀਆਂ ਰੰਜਿਸ਼ਾਂ ਫੇਰ ਵੀ ਚੱਲਣਗੀਆਂ ਢਿਲਵਾਂ 'ਚ ਜਾਂ ਉਹਨਾਂ ਨੂੰ ਕੋਈ ਠੱਲ ਪਊਗੀ?
ਨਹੀਂ ਨਹੀਂ ਲਵਾ ਜੀ, ਇਹ ਕਦੇ ਨਹੀਂ ਹੋਊਗਾ। ਦੇਖੋ ਆਪਣਾ ਮੇਰੇ ਬਾਰੇ ਤੁਸੀਂ ਪੁੱਛ ਸਕਦੇ ਹੋ, ਪੂਰੇ ਮੇਰੇ ਪਿੰਡ ਤੋਂ ਪੁੱਛ ਸਕਦੇ ਹੋ, ਆਪਣਾ ਕਿਸੇ ਨਾਲ ਕੋਈ ਭੇਦਭਾਵ ਨਹੀਂ ਹੈਗਾ। ਮੰਨ ਲਓ ਲੋਕਾਂ ਨੇ ਲੋਕਾਂ ਨੇ ਭਰਾਵਾਂ ਨੇ ਆਪਣੇ ਸਿਰ 'ਤੇ ਮੰਨ ਲਓ ਫਤਵਾ ਤਾਜ ਸਜਦਾ ਹੈ, ਤਾਂ ਆਪਣੇ ਲਈ ਸਭ ਇੱਕ ਹੀ ਹੋਣਗੇ। ਆਪਣੇ ਮਨ ਦੇ ਵਿੱਚ ਆਪਾਂ ਕਿਸੇ ਨਾਲ ਕੋਈ ਭੇਦਭਾਵ, ਕੋਈ ਈਰਖਾ ਆਪਣੇ ਮਨ ਦੇ ਵਿੱਚ ਨਹੀਂ ਹੋਊਗਾ, ਨਾ ਪਹਿਲਾਂ ਰੱਖਿਆ ਅਤੇ ਨਾ ਹੀ ਰੱਖਣਾ। ਆਪਾਂ ਸਾਰੀ ਜਨਤਾ ਨੂੰ, ਸਮੁੱਚੇ ਭਾਈਚਾਰੇ ਨੂੰ, ਐਸਸੀ ਵਰਗ ਨੂੰ ਆਪਾਂ ਨਾਲ ਲੈ ਕੇ ਪਹਿਲ ਦੇ ਆਧਾਰ 'ਤੇ ਉਹਨਾਂ ਦੇ ਕੰਮ ਕਰਨੇ ਆ।
ਕੁਲਵਿੰਦਰ ਜੀ, ਢਿਲਵਾਂ ਨਾਭਾ ਦੇ ਵੋਟਰਾਂ ਨੂੰ ਜਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਬਸ ਲਵਾ ਜੀ, ਮੈਂ ਇੱਕ ਬੇਨਤੀ ਕਰੂੰਗਾ, ਮੰਨ ਲਓ ਮੈਂ ਕੁਲਵਿੰਦਰ ਸਿੰਘ ਕਿੰਦੀ, ਮੈਂ ਸਾਰੇ ਵੋਟਰਾਂ ਨੂੰ, ਭਰਾਵਾਂ ਨੂੰ ਅਪੀਲ ਕਰੂੰਗਾ, ਸਾਰੇ ਐਸਸੀ ਵਰਗ ਨੂੰ, ਸਾਰੇ ਮਾਤਾਵਾਂ ਨੂੰ, ਵੀਰਾਂ ਨੂੰ, ਬਜ਼ੁਰਗਾਂ ਨੂੰ ਇਹ ਬੇਨਤੀ ਕਰੂੰਗਾ, ਪੰਦਰਾਂ ਆਉਣ ਵਾਲੀ ਪੰਦਰਾਂ ਤਰੀਕ ਨੂੰ ਮੰਨ ਲਓ ਮੇਰਾ ਚੋਣ ਨਿਸ਼ਾਨ ਟਰੈਕਟਰ ਹੈ, ਟਰੈਕਟਰ ਦੇ ਉੱਪਰ ਮੋਹਰ ਲਗਾ ਕੇ ਆਪਣੇ ਬੱਚੇ ਨੂੰ, ਆਪਣੇ ਭਰਾ ਨੂੰ ਕਾਮਯਾਬ ਕਰੋ, ਤਾਂ ਕਿ ਮੈਂ ਤੁਹਾਡੀ ਪੰਜ ਸਾਲ ਲਈ, ਪੰਜ ਸਾਲ ਕੀ ਮੈਂ ਪੱਚੀ ਸਾਲ ਲਈ ਤੁਹਾਡੀ ਮੈਂ ਸੇਵਾ ਕਰਦਾ ਰਵਾਂ। ਤੁਹਾਡੇ ਚਰਨਾਂ ਦੇ ਵਿੱਚ ਮੇਰੀ ਇਹੀ ਬੇਨਤੀ ਹੈ। ਤੁਸੀਂ ਆਪਣੀ ਵੋਟ ਤਾਂ ਪਾਉਣੀ ਪਾਉਣੀ ਹੈ, ਤੁਸੀਂ ਆਪਣੇ ਦੋਸਤ ਮਿੱਤਰਾਂ ਦੀ, ਹੋਰ ਆਪਣੇ ਆਸ ਗੁਆਂਢ ਦੀ ਮੰਨ ਲਓ ਮੈਨੂੰ ਵੱਧ ਤੋਂ ਵੱਧ ਵੋਟ ਪਵਾ ਕੇ ਮੈਨੂੰ ਕਾਮਯਾਬ ਕਰੋ, ਤਾਂ ਕਿ ਮੈਂ ਤੁਹਾਡੀ ਪੰਜ ਸਾਲ ਨਿਮਾਣਾ ਬੱਚਾ ਤੁਹਾਡੀ ਸੇਵਾ ਕਰਦਾ ਰਵਾਂ, ਜਿਸ ਤਰ੍ਹਾਂ ਮੈਂ ਪਹਿਲਾਂ ਚਾਰ ਸਾਲਾਂ ਤੋਂ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ।
ਸਿੰਗਲਾ। ਇਹ ਸਨ ਕੁਲਵਿੰਦਰ ਸਿੰਘ ਕਿੰਦੀ, ਢਿਲਵਾਂ ਨਾਭਾ ਤੋਂ ਉਮੀਦਵਾਰ ਸਰਪੰਚੀ ਦੀ ਚੋਣ ਲਈ। ਕੁਲਵਿੰਦਰ ਸਿੰਘ ਕਿੰਦੀ ਨੇ ਦਾਅਵਾ ਕੀਤਾ ਵੀ ਜੇਕਰ ਪਰਮਾਤਮਾ ਨੇ ਲੋਕਾਂ ਦੇ ਰਾਹੀਂ ਉਹਨਾਂ ਨੂੰ ਫਤਵਾ ਦਿੱਤਾ ਤਾਂ ਉਹ ਸਰਪੰਚੀ ਪਿੰਡ ਦੇ ਲੋਕਾਂ ਦੇ ਹੱਥ ਫੜਾਉਣਗੇ। ਸਰਬ ਸਾਂਝੀਆਂ ਗੱਲਾਂ ਨੇ ਜਿਹੜੀਆਂ ਉਹ ਪੰਚਾਇਤ ਕਰੂਗੀ। ਪੰਦਰਾਂ ਅਕਤੂਬਰ ਨੂੰ ਸਾਰੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਣਾ ਹੈ, ਪਰ ਜਿਹੜਾ ਕੁਲਵਿੰਦਰ ਕਿੰਦੀ ਦੇ ਵਿਹੜੇ ਵਿੱਚ ਤੇ ਵਾਰ 'ਚ ਲੱਗੀਆਂ ਰੌਣਕਾਂ ਕੁਝ ਸੰਕੇਤ ਦੇ ਰਹੀਆਂ ਨੇ, ਉਹਨਾਂ ਦਾ ਪਤਾ ਪੰਦਰਾਂ ਅਕਤੂਬਰ ਨੂੰ ਲੱਗ ਜਾਣਾ। ਮੈਂ ਲੁਭਾਸ ਸਿੰਗਲਾ ਦੇ ਨਾਲ ਕੁਮਾਰ ਵਿਸ਼ਵਜੀਤ, ਚੈਨਲ seven ਡੇ ਨਿਊਜ਼, ਬਰਨਾਲਾ। ਕੀ ਕਹਿਣਾ ਚਾਹੋਗੇ ਗੋਰਾ ਸਿੰਘ ਜੀ?
ਸਾਡਾ ਜਿਹੜਾ ਭਰਾ ਨੌਜਵਾਨ ਹੈ, ਬੀ ਏ ਉਹਦੀ ਪੜ੍ਹੀ ਵੀ ਕੀਤੀ ਵੀ ਹੈ, ਸਾਨੂੰ ਨੌਜਵਾਨ ਦੀ ਲੋੜ ਸੀ, ਉਹ ਸਾਨੂੰ ਮਿਲ ਗਿਆ। ਜਿਹੜੀ ਸੰਗਤ ਖੜ੍ਹੀ ਆ, ਇਹ ਨੌਜਵਾਨ ਨੂੰ ਚੁਣੂਗੀ, ਅਤੇ ਜੇ ਉਹ ਸਮਾਜ ਸੇਵੀ ਵੀ ਆ, ਦੁੱਖ ਦੇ ਸੁੱਖ ਦੇ ਹਰੇਕ ਦੇ ਜਾਂਦਾ ਵੀ ਆ, ਅਤੇ ਜਿਹੜਾ ਸਾਡਾ ਸਿਸਟਮ ਆ, ਉਹਨੇ ਇਹ ਨਹੀਂ ਦੇਖਿਆ, ਨਾ ਉਹ ਦੇਖਦਾ ਗਰੀਬ ਦੇਖਦਾ, ਨਾ ਅਮੀਰ ਦੇਖਦਾ, ਉਹ ਸਾਰਿਆਂ ਨੂੰ ਨਾਲ ਲੈ ਕੇ ਇਕੱਠੇ ਲੈ ਕੇ ਚੱਲਦਾ।
ਜਿਹੜੇ ਗੋਰਾ ਜੀ, ਤੁਸੀਂ ਵੀ ਲੰਬੇ ਸਮੇਂ ਤੋਂ ਸਿਆਸਤ ਦੇ ਵਿੱਚ ਵੀ ਤੇ ਇਸ ਵੇਲੇ ਕਿਸਾਨ ਯੂਨੀਅਨ, ਭਾਰਤੀ ਕਿਸਾਨ ਯੂਨੀਅਨ ਦੇ ਨਾਲ ਵੀ ਜੁੜੇ ਹੋਏ ਹੋ। ਇਹ ਸਾਰੇ ਹੀ ਦਾਅਵਾ ਕਰਦੇ ਹੁੰਦੇ ਆ ਪਹਿਲਾਂ ਵੀ ਮੈਂ ਸਮਾਜ ਸੇਵਾ ਦੇ ਵਿੱਚ ਆ, ਪਰ ਬਾਅਦ ਦੇ ਵਿੱਚ ਦਿੱਕਤਾਂ ਸਾਹਮਣੇ ਆਉਂਦੀਆਂ। ਕੁਲਵਿੰਦਰ ਬਾਰੇ, ਇਹਦੇ ਬਾਰੇ ਤੁਸੀਂ ਕਹਿਣਾ ਚਾਹੋਗੇ?
ਉਹ ਨਾ ਜੀ ਐਂ ਹੁੰਦਾ, ਜੇ ਇਹ ਸਮਰੱਥਾ ਹੁੰਦੀ ਆ, ਉਹ ਜਿਹੜੇ ਲੋਕ ਵਾਅਦੇ ਕਰਦੇ ਆ, ਉਦੋਂ ਵਾਅਦੇ ਤਾਂ ਉਹ ਐ ਇਸ ਤਰੀਕੇ ਨਾਲ ਕਰਦੇ, ਮੈਂ ਵੀ ਵਾਅਦਾ ਕਰ ਸਕਦਾ, ਮੇਰੀ ਸਮਰੱਥਾ ਨਹੀਂ। ਜਿਹੜੇ ਬੰਦੇ ਕੋਲ ਸਮਰੱਥਾ ਹੁੰਦੀ ਆ, ਉਹ ਵਾਅਦੇ ਕਰ ਸਕਦਾ, ਪੂਰੇ ਵੀ ਕਰ ਸਕਦਾ।
ਕੀ ਕਹਿਣਾ ਚਾਹੋਗੇ ਚੇਅਰਮੈਨ ਸਾਹਿਬ?
ਪਹਿਲਾਂ ਤਾਂ ਪਿੰਡ ਵਾਸੀਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਸਾਡੇ ਤੇ ਪਿਛਲੇ ਪੰਦਰਾਂ ਵੀਹ ਸਾਲ ਤੋਂ ਵਿਸ਼ਵਾਸ ਕਰਦੇ ਆ ਰਹੇ ਆ। ਅਸੀਂ ਪਿੰਡ ਵਾਸੀਆਂ ਨੂੰ ਪੂਰਨ ਤੌਰ ਤੇ ਵਿਸ਼ਵਾਸ ਦਿਵਾਉਂਦੇ ਹਾਂ ਵੀ ਪਹਿਲਾਂ ਵੀ ਪਿੰਡ ਦਾ ਵਿਕਾਸ ਕੀਤਾ ਤੇ ਅੱਗੇ ਵੀ ਜ਼ੋਰਾਂ 'ਤੇ ਵਿਕਾਸ ਕਰਾਵਾਂਗੇ। ਤੇ ਜਿਹੜਾ ਸਾਡਾ ਇਹ ਨੌਜਵਾਨ ਭਰਾ ਕੁਲਵਿੰਦਰ ਸਿੰਘ ਕਿੰਦੀ ਪਿਛਲੇ ਲੰਮੇ ਸਮੇਂ ਤੋਂ ਆਪਣੇ ਪਿੰਡ ਵਾਸੀਆਂ ਦੀ ਸੇਵਾ ਕਰ ਰਿਹਾ, ਬਗੈਰ ਕਿਸੇ ਭੇਦਭਾਵ ਤੋਂ, ਬਗੈਰ ਕਿਸੇ ਪਾਰਟੀ ਤੋਂ, ਇਹ ਸਭ ਦਾ ਸਾਂਝਾ ਉਮੀਦਵਾਰ ਆ ਤੇ ਇਸ ਨੂੰ ਵੱਡੀ ਲੀਡ 'ਚ ਵੋਟਾਂ ਪਾ ਕੇ ਕਾਮਯਾਬ ਕਰੀਏ ਤੇ ਆਪਣੇ ਪਿੰਡ ਦਾ ਵਿਕਾਸ ਕਰਾਈਏ। ਤੇ ਪਿੰਡ ਵਾਸੀਆਂ ਨੂੰ ਪੂਰਨ ਭਰੋਸਾ ਦਿਵਾਉਂਦੇ ਆ ਵੀ ਜਿਵੇਂ ਪਿਛਲੇ ਸਮਿਆਂ 'ਚ ਪਿੰਡ ਦਾ ਵਿਕਾਸ ਹੋਇਆ, ਯੂਨੀਵਰਸਿਟੀ, ਗੰਦੇ ਪਾਣੀ ਦਾ ਨਿਕਾਸ, ਸੀਵਰੇਜ ਦਾ ਸਿਸਟਮ, ਪਿੰਡ ਦੀਆਂ ਗਲੀਆਂ ਨਾਲੀਆਂ, ਪਿੰਡ 'ਚ ਆਰ ਓ ਸੁਵਿਧਾ ਸੈਂਟਰ, ਉਹ ਕਿਹੜਾ ਕੰਮ ਆ ਜਿਹੜਾ ਅਸੀਂ ਪਿੰਡ 'ਚ ਨਹੀਂ ਕੀਤਾ ਤੇ ਅੱਗੇ ਤੋਂ ਵੀ ਕਰਦੇ ਰਵਾਂਗੇ। ਬੁਢਾਪਾ ਪੈਨਸ਼ਨਾਂ, ਗਰੀਬਾਂ ਦੇ ਆਟਾ ਦਾਲ ਦੇ ਕਾਰਡ ਅੱਗੇ ਤੋਂ ਵੀ ਵੱਡੀ ਪੱਧਰ 'ਤੇ ਬਣਨਗੇ ਤੇ ਨਰੇਗਾ ਦੇ ਮਜ਼ਦੂਰਾਂ ਨੂੰ ਵੀ ਕੋਈ ਦਿੱਕਤ ਨਹੀਂ ਆਵੇਗੀ। ਪਿਛਲੇ ਪੰਦਰਾਂ ਸਾਲਾਂ ਤੋਂ ਵੀ ਕਿਸੇ ਨੂੰ ਕੋਈ ਤੰਗ ਨਹੀਂ ਕੀਤਾ ਤੇ ਅੱਗੇ ਤੋਂ ਵੀ ਵਿਸ਼ਵਾਸ ਦਿਵਾਉਂਦੇ ਆ ਵੀ ਉਹ ਆਪਦੀ ਮਰਜ਼ੀ ਨਾਲ ਆਜ਼ਾਦ ਤੇ ਵਧੀਆ ਤਰੀਕੇ ਨਾਲ ਪਿੰਡ ਦਾ ਕੰਮ ਚਲਾਵਾਂਗੇ।
ਇਹ ਸਨ ਰਣਦੀਪ ਸਿੰਘ ਢਿਲਵਾਂ, ਸਾਬਕਾ ਚੇਅਰਮੈਨ ਪੰਚਾਇਤ ਸਮਿਤੀ ਸ਼ਹਿਣਾ। ਕੀ ਕਹਿਣਾ ਚਾਹੋਗੇ, ਅੱਜ ਵੱਡੇ ਇਕੱਠ ਦੇ ਵਿੱਚ ਤੁਸੀਂ ਵੀ ਹਾਜ਼ਰ ਹੋ?
ਸਾਨੂੰ ਦੇਖੋ ਸਰ, ਇਹ ਗੱਲ ਹੈ ਵੀ ਬਹੁਤ ਵੱਡਾ ਚਿਹਰਾ ਮਿਲਿਆ, ਇਮਾਨਦਾਰ, ਪੜ੍ਹਿਆ ਲਿਖਿਆ ਔਰ ਗਰੀਬਾਂ ਦੀ ਮਦਦ ਕਰਨ ਵਾਲਾ, ਠੀਕ ਹੈ। ਬਹੁਤ ਵਧੀਆ ਜਿਹੜਾ ਚਿਹਰਾ ਸਾਨੂੰ ਇਹ ਸਰਦਾਰ ਕੁਲਵਿੰਦਰ ਸਿੰਘ ਕਿੰਦੀ ਮਿਲੇ ਨੇ। ਤੇ ਮੈਂ ਸਾਰੇ ਸਾਡੇ, ਮੈਂ ਐਸਸੀ ਸਮਾਜ ਤੋਂ ਬਿਲੋਂਗ ਕਰਦਾ, ਜਿੰਨੇ ਵੀ ਸਾਡੇ ਐਸਸੀ ਸਮਾਜ ਦੇ ਭਾਈਚਾਰੇ ਵੱਲੋਂ ਮੈਂ ਬੇਨਤੀ ਕਰਦਾ ਸਾਰਿਆਂ ਨੂੰ ਹੱਥ ਬੰਨ੍ਹ ਕੇ ਵੀ ਸਰਦਾਰ ਕੁਲਵਿੰਦਰ ਸਿੰਘ ਕਿੰਦੀ ਨੂੰ ਆਪਾਂ ਕਾਮਯਾਬ ਬਣਾਈਏ ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਸਰਦਾਰ ਰਣਦੀਪ ਸਿੰਘ ਜੀ ਚੇਅਰਮੈਨ ਸਾਹਿਬ ਨੇ ਦੱਸਿਆ ਤੇ ਉਸੇ ਤਰ੍ਹਾਂ ਹੀ ਅਸੀਂ ਸੇਵਾ ਕਰਦੇ ਰਹੀਏ। ਤੇ
ਜ਼ਿਆਦਾਤਰ ਦਲਿਤਾਂ ਦੇ, ਐਸਸੀ ਭਾਈਚਾਰੇ ਦੇ ਹੀ ਮਸਲੇ ਹੁੰਦੇ ਆ, ਲੱਗਦਾ ਹੈ ਵੀ ਕੁਲਵਿੰਦਰ ਉਹਨਾਂ ਮਸਲਿਆਂ ਨੂੰ ਆਪਦੇ ਸਮੇਂ ਦੌਰਾਨ ਹੱਲ ਕਰ ਪਾਊਗਾ?
ਬਿਲਕੁਲ ਸਰ, ਪਿਛਲੇ ਤਿੰਨ ਸਾਲਾਂ ਤੋਂ ਸਰਦਾਰ ਕੁਲਵਿੰਦਰ ਸਿੰਘ ਕਿੰਦੀ ਜੀ ਲੱਗੇ ਹੋਏ ਨੇ ਤੇ ਸਰਦਾਰ ਰਣਦੀਪ ਸਿੰਘ ਜੀ ਚੇਅਰਮੈਨ ਸਾਹਿਬ ਵੀ ਉਹਨਾਂ ਦੇ ਨਾਲ ਨੇ, ਲੱਗੇ ਹੋਏ ਨੇ। ਤੇ ਜੋ ਰਾਸ਼ਨ ਕਾਰਡ ਦੀ ਸਮੱਸਿਆ ਹੋ ਗਈ ਜਾਂ ਮਤਲਬ ਬੀ ਪੀ ਐਲ ਦੀ ਹੋ ਗਈ ਜਾਂ ਮਤਲਬ ਪੈਨਸ਼ਨ, ਬੁਢਾਪਾ ਪੈਨਸ਼ਨ ਦੀ ਹੋ ਗਈ, ਇਹ ਸਾਡੇ ਜੇ ਜਾ ਕੇ ਇਹਨਾਂ ਨੂੰ ਇਹ ਕਹਿ ਦਈਏ ਨਾ ਵੀ ਅਸੀਂ ਆਹ ਧਰਮਸ਼ਾਲਾ ਦੀ ਕੰਧ ਕੱਢਣੀ ਹੈ, ਪਤਾ ਨਹੀਂ ਵਿਚਾਰੇ ਆਪਦੇ ਕੋਲੋਂ ਦਿੰਦੇ ਆ, ਪਤਾ ਨਹੀਂ ਸਰਕਾਰ ਤੋਂ ਲੈਂਦੇ ਆ, ਪਰ ਸਾਨੂੰ ਲੈ ਕੇ ਦਿੰਦੇ ਆ।
ਪਿੰਡ ਢਿਲਵਾਂ ਨਾਭਾ ਦੇ ਵਸਨੀਕ ਜਿਹੜੇ ਇੱਥੇ ਜੁੜੇ ਹੋਏ ਨੇ, ਇਹ ਚੌਕੋਨੇ ਮੁਕਾਬਲੇ ਦੇ ਵਿੱਚ ਇਹਨਾਂ ਨੇ ਆਪਦੇ ਪੱਖ ਹੈ ਜਿਹੜੇ ਉਹ ਉਜਾਗਰ ਕੀਤੇ ਨੇ। ਲੋਕਤੰਤਰ ਦੀ ਵਿਧੀ ਦੇ ਵਿੱਚ ਸਾਰੇ ਵਿਅਕਤੀਆਂ ਨੂੰ ਆਪਣੀ ਗੱਲ ਕਹਿਣ ਦਾ ਅਧਿਕਾਰ ਹੈ। ਉਹ ਕਿਸ ਢੰਗ ਨਾਲ ਤੇ ਕਿਸ ਦੇ ਨਾਲ ਜਾਣਗੇ, ਇਹ ਪੰਦਰਾਂ ਅਕਤੂਬਰ ਦਾ ਸਮਾਂ ਦੱਸੇਗਾ। ਮੈਂ ਲੁਭਾਸ ਸਿੰਗਲਾ ਦੇ ਨਾਲ ਕੁਮਾਰ ਬਿਸ਼ਪ ਜੀ, ਚੈਨਲ seven day news Barnala.